46ਵਾਂ ਮਹਾਨਗਰ ਕੀਰਤਨ Yuba City ਦੀ ਧਰਤੀ ਦੇ ਉੱਪਰ ਨਿਕਲ ਰਿਹਾ ਹੈਗਾ 1 ਤੇ 2 ਤਰੀਕ ਨੂੰ ਔਰ ਸੰਗਤ ਇੱਥੇ ਪਹੁੰਚਣਾ ਸ਼ੁਰੂ ਹੋ ਚੁੱਕੀ ਹੈ। ਦੂਰੋਂ ਨੇੜਿਓਂ ਵੱਡਾ ਕਾਫਲਾ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਅਥਾਹ ਪ੍ਰੇਮ ਪਿਆਰ ਆਪਣੇ ਗੁਰੂ ਦੇ ਪ੍ਰਤੀ ਅੱਜ ਵੀ ਉਸੇ ਤਰੀਕੇ ਨਾਲ ਮੌਜੂਦ ਹੈ, ਜਿਸ ਤਰੀਕੇ ਦੇ ਨਾਲ ਅਸੀਂ PUNJAB ਦੇ ਵਿੱਚ, ਭਾਰਤ ਦੇ ਵਿੱਚ ਗੁਰਧਾਮ ਗੁਰਦੁਆਰਾ ਸਾਹਿਬ ਦੇ ਵਿੱਚ ਵੱਖ-ਵੱਖ ਅਸੀਂ ਗੁਰਪੁਰਬ ਮਨਾਉਂਦੇ ਹੈਗੇ ਆ। ਇੱਥੇ ਤਰੀਕੇ ਦੇ ਨਾਲ ਇੱਥੇ ਅਮਰੀਕਾ ਦੀ ਧਰਤੀ ਤੇ ਵੀ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਦੇ ਰਿਹਾ। ਕੁਝ ਸੰਗਤ ਇੱਥੇ ਪਹੁੰਚੀ ਹੈ, ਆਪਾਂ ਗੱਲਬਾਤ ਵੀ ਕਰ ਲੈਂਦੇ ਹਾਂ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਆਪਣਾ? ਸ਼ੁਭ ਜੀ।
ਮੇਰਾ ਸੁਖਮਿੰਦਰ ਸਿੰਘ ਬੈਂਸ, Yuba City ਤੋਂ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ? ਅੱਛਾ, ਇੱਥੋਂ ਦੇ।
ਹਾਂਜੀ ਹਾਂਜੀ
ਤੇ ਸੰਗਤ ਅੱਜ ਮੰਗਲਵਾਰ ਦਾ ਦਿਨ ਹੈ, ਸ਼ਨੀ ਤੇ ਐਤਵਾਰ ਨੂੰ ਨਗਰ ਕੀਰਤਨ ਨਿਕਲਣੇ ਨੇ।
ਹਾਂਜੀ ਹਾਂਜੀ ਹਾਂਜੀ।
ਸੰਗਤ ਤੁਹਾਨੂੰ ਕੀ ਲੱਗਦਾ ਕਿ ਪਿਛਲੀ ਵਾਰ ਨਾਲੋਂ ਜ਼ਿਆਦਾ ਸੰਗਤ ਜੁੜੇਗੀ ਜਾਂ ਫਿਰ ਓਨਾ ਕੁ ਇਕੱਠ ਜਿਸ ਤਰੀਕੇ ਦੇ ਹਾਲਾਤ ਚੱਲਦੇ ਪਏ ਨੇ?
ਨਹੀਂ ਜੀ, ਸੰਗਤ ਹਰ ਸਾਲ ਦਾ ਵਾਧਾ ਹੁੰਦਾ ਜੀ।
ਜੀ।
ਹਾਂਜੀ, ਹਰੇਕ ਸਾਲ ਨਾਲੋਂ ਵੱਧ ਹੀ ਆ ਜੀ ਹਰ ਸਾਲ।
ਜੀ, ਤੇ ਤੁਸੀਂ Yuba City ਤੋਂ ਹੋ, ਫਿਰ ਦਿੱਲੀ ਦਰਸ਼ਨ ਦਿਦਾਰੇ ਕਰਨ ਲਈ ਆ ਜਾਂਦੇ ਹੋ?
ਹਾਂਜੀ ਹਾਂਜੀ, ਅੱਜ ਤੋਂ ਆਏ ਆ ਜੀ, ਪਹਿਲਾਂ ਵੀ ਤਾਂ ਆਏ ਆ 2-3 ਦਿਨ, ਹੁਣ ਅੱਜ ਤੋਂ ਲਗਾਤਾਰ ਆਵਾਂਗੇ।
ਠੀਕ ਹੈ।
ਹਾਂਜੀ
ਤੇ ਜੋ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਥੇ ਲੰਗਰਾਂ ਦੇ ਉਚੇਚੇ ਪ੍ਰਬੰਧ ਕੀਤੇ ਗਏ ਨੇ, ਹੋਰ ਪਾਰਕਿੰਗ ਦੀ ਪ੍ਰਬੰਧ ਕੀਤੇ ਗਏ ਨੇ, ਐਡਾ ਵੱਡਾ ਕਾਰਜ ਕੋਈ ਸੌਖਾ ਤਾਂ ਹੁੰਦਾ ਨਹੀਂ ਅਮਰੀਕਾ ਦੀ ਧਰਤੀ ਤੇ, ਕਿੱਦਾਂ ਦੇਖਦੇ ਹੋ ਪ੍ਰਬੰਧਕ ਕਮੇਟੀ ਦੇ ਇਸ ਕਾਰਜ ਨੂੰ?
ਹਾਂਜੀ ਹਾਂਜੀ। ਇਹ ਜੀ ਅਕਾਲ ਪੁਰਖ ਦਾ ਜੀ ਦਿਨ ਆ ਮਹਾਰਾਜ ਦਾ, ਉਹ ਸੱਚੇ ਪਾਤਸ਼ਾਹ ਨੇ ਆਪੇ ਹੱਥ ਰੱਖ ਕੇ ਸਭ ਦੇ ਕਰਾ ਲੈਣਾ ਜੀ।
ਜੀ ਜੀ, ਬਿਲਕੁਲ।
ਹਾਂਜੀ।